ਸਾਡੇ ਕੋਲ ਆ ਜਾਓ, 10-10 ਹਜ਼ਾਰ ਵਾਲੇ ਕੋਟ ਪੈਂਟ ਤੁਹਾਨੂੰ ਅਸੀਂ 2995 ਚ ਦੇਣੇ ਆ ਸਿਲਾਈ ਕਰਕੇ। ਸਾਡੇ ਕੋਲ ਆਓ ਜੀ, 3 ਪੀਸ ਕੋਟ ਪੈਂਟ ਤੁਹਾਨੂੰ ਅਸੀਂ ਦੇਣਾ ਸਿਰਫ 3760 ਦੇ ਵਿੱਚ। 15-15 ਹਜ਼ਾਰ, 16-16 ਹਜ਼ਾਰ ਸ਼ੇਰਵਾਨੀਆਂ ਵਿਕਦੀਆਂ ਬਾਜ਼ਾਰ ਦੇ ਵਿੱਚ, ਇਹਦਾ ਕਿਰਾਇਆ ਹੈਗਾ 10,000, ਪਰ MATUSHREE DASTAR ਤੇ 6500 ਰੁਪਏ ਦੇ ਵਿੱਚ ਸ਼ੇਰਵਾਨੀ ਤੁਹਾਨੂੰ ਤਿਆਰ ਮਿਲ ਜਾਂਦੀ ਆ। ਜੀ ਇਹ ਬਲੇਜ਼ਰਾਂ ਲੈਣੀਆਂ ਨਾ, ਦੇਖੋ ਵੂਲ ਦੇ ਵਿੱਚ ਕੱਪੜਾ, ਇਹਦੇ ਵਿੱਚ ਤੁਸੀਂ ਰੰਗ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਸੋ ਬਲੇਜ਼ਰਾਂ ਦੇ ਵਿੱਚ ਵੀ ਤੁਹਾਨੂੰ ਬਹੁਤ ਬੈਸਟ ਪ੍ਰਾਈਸ ਅਸੀਂ ਦੇ ਦੇਣਾ।
ਸਟਾਰਟਿੰਗ ਵਾਈਟ ਕੁੜਤੇ ਪਜਾਮੇ ਦੀ 700 ਰੁਪਏ ਤੋਂ ਸ਼ੁਰੂ ਹੋ ਜਾਂਦਾ। 700 ਰੁਪਏ ਮੀਟਰ ਨਹੀਂ ਜੀ, 700 ਰੁਪਏ ਦਾ 3.5 ਮੀਟਰ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ।
ਦੇਖ ਸਾਡੇ ਟੇਲਰ ਦੇਖ ਲਓ, ਟੇਲਰ ਵੀ ਸਾਡੇ ਨੰਬਰ 1 ਹੈਗੇ ਆ। ਇਹ ਕਹਿੰਦੇ ਵੀ ਅਸੀਂ ਚੈਲੰਜ ਕਰਦੇ ਆ, 3 ਘੰਟੇ ਦੇ ਵਿੱਚ ਕੋਟ ਪੈਂਟ ਤਿਆਰ ਕਰਕੇ ਦੇ ਦਿੰਦੇ ਆ। ਬਹੁਤ ਸਾਰੀਆਂ ਵੈਰਾਈਟੀਆਂ ਦਸਤਾਰਾਂ ਦੇ ਨਾਲ ਤੁਸੀਂ ਮੈਚ ਕਰਕੇ ਟਾਈਆਂ ਲੈ ਕੇ ਜਾ ਸਕਦੇ ਆ। 550 ਤੋਂ ਵੱਧ ਰੰਗ, ਰੰਗ ਫੇਟ ਹੋ ਜਾਵੇ 3 ਮਹੀਨੇ ਦੇ ਅੰਦਰ ਅੰਦਰ ਪੱਗ ਦੇ ਕੇ ਨਵੀਂ ਲੈ ਜਾਓ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ MATUSHREE DASTAR ਦੇ ਸਟੋਰ JANDIALA GURU, ਜਿੱਥੇ ਅੱਜ ਸਾਡੇ ਬਹੁਤ ਸਾਰੇ ਫਾਇਦੇ ਕਰਨੇ। ਭਾਵੇਂ ਤੁਸੀਂ ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ ਲੈਣੇ ਆ, ਸ਼ੇਰਵਾਨੀਆਂ ਲੈਣੀਆਂ, ਵੀਡੀਓ ਐਂਡ ਤੱਕ ਦੇਖ ਲਿਓ। ਤੁਸੀਂ ਕਿਸੇ ਵੀ ਵੱਡੇ ਸ਼ੋਰੂਮ ਤੇ ਚਲ ਜਾਓ, ਕਿਸੇ ਵੱਡੇ ਸਟੂਡੀਓ ਚਲ ਜਾਓ, ਆਹ ਜਿਹੜਾ 2 ਪੀਸ ਕੋਟ ਪੈਂਟ ਆ, ਰੰਗ ਜਿਹੜਾ ਮਰਜ਼ੀ ਹੋਏ, ਬਾਜ਼ਾਰ ਦਾ ਰੇਟ ਇਹਦਾ ਹੈਗਾ 2 ਪੀਸ ਕੋਟ ਪੈਂਟ ਦਾ 10,000, 11,000, 12,000। ਸਾਡੇ ਕੋਲ ਆ ਜਾਓ, 10-10 ਹਜ਼ਾਰ ਵਾਲੇ ਕੋਟ ਪੈਂਟ ਤੁਹਾਨੂੰ ਅਸੀਂ 2995 ਚ ਦੇਣੇ ਆ ਸਿਲਾਈ ਕਰਕੇ। ਕੋਈ 15,000 ਮੰਗਦਾ, ਕੋਈ 16,000 ਮੰਗਦਾ 3 ਪੀਸ ਕੋਟ ਪੈਂਟ ਦਾ। ਸਾਡੇ ਕੋਲ ਆਓ ਜੀ, 3 ਪੀਸ ਕੋਟ ਪੈਂਟ ਤੁਹਾਨੂੰ ਅਸੀਂ ਦੇਣਾ ਸਿਰਫ 3760 ਦੇ ਵਿੱਚ। ਇੱਥੇ ਹੋਰ ਫਾਇਦਾ ਤੁਸੀਂ ਦੇਖੋ, ਚਾਹੇ ਤੁਸੀਂ ਆਹ ਡਿਜ਼ਾਈਨ ਬਣਾ ਲਓ, ਚਾਹੇ ਬਣਾ ਲਓ ਇੰਡੋ ਵੈਸਟਰਨ, ਇਹ ਵੀ ਤੁਹਾਨੂੰ 2995 ਚ ਮਿਲਣਾ। 15-15 ਹਜ਼ਾਰ, 16-16 ਹਜ਼ਾਰ ਸ਼ੇਰਵਾਨੀਆਂ ਵਿਕਦੀਆਂ ਬਾਜ਼ਾਰ ਦੇ ਵਿੱਚ, ਇਹਦਾ ਕਿਰਾਇਆ ਹੈਗਾ 10,000, ਪਰ MATUSHREE DASTAR ਤੇ 6500 ਰੁਪਏ ਦੇ ਵਿੱਚ ਸ਼ੇਰਵਾਨੀ ਤੁਹਾਨੂੰ ਤਿਆਰ ਮਿਲ ਜਾਂਦੀ ਆ।
ਦੇਖੋ ਜੀ, 3500 4000 ਬਾਜ਼ਾਰ ਦੇ ਵਿੱਚ 2 ਪੀਸ ਦੀ ਸਵਾਈ ਚੱਲਦੀ ਆ, ਪਰ MATUSHREE DASTAR 2995 'ਚ 2 ਪੀਸ ਸਟਿਚ ਕਰਕੇ ਦੇ ਰਿਹਾ, 3760 ਦੇ ਵਿੱਚ 3 ਪੀਸ ਤਿਆਰ ਕਰਕੇ ਦੇ ਰਿਹਾ। ਮੈਂ ਕਹਿੰਦਾ ਚੈਲੰਜ ਕਰਕੇ ਕਹਿੰਦੇ ਆ, ਸਾਡੇ ਵਰਗੀ ਕੁਆਲਿਟੀ, ਸਾਡੇ ਵਰਗੇ ਰੇਟ ਔਰ ਸਾਡੇ ਵਰਗੀ ਸਟਿਚਿੰਗ ਪੰਜਾਬ ਦੇ ਵਿੱਚੋਂ ਕਿਤੋਂ ਨਹੀਂ ਮਿਲਣੀ। ਕੱਪੜਾ ਚੈੱਕ ਕਰ ਲਓ 2995 ਵਾਲਾ।
ਦੇਖੋ ਕੁਆਲਿਟੀ ਦੀ ਗੱਲ ਕਰਨੀ ਤਾਂ ਨਾ, ਆਹ ਚੈੱਕ ਕਰ ਲਿਓ, ਆ ਕੇ ਆ ਦੇਖੋ, ਜਿੱਦਾਂ ਮਰਜ਼ੀ ਕੱਪੜਾ ਖਿੱਚ ਲਓ, ਸੁਪਰ ਕੁਆਲਿਟੀ, ਰੰਗ ਬਹੁਤ ਸਾਰੇ, 2 ਪੀਸ ਕੋਟ ਪੈਂਟ, ਬ੍ਰਾਂਡ ਵੀ ਚੈੱਕ ਕਰ ਲਓ। ਇਹ ਕੋਈ ਕੂੜਾ ਨਹੀਂ ਵੇਚਣਾ, ਇਹ ਕੋਈ ਨਾਨ ਬ੍ਰਾਂਡ ਨਹੀਂ ਵੇਚਣਾ, MATUSHREE DASTAR ਦਾ ਖੁਦ ਦਾ ਬ੍ਰਾਂਡ ਇਹ ਤੁਹਾਨੂੰ ਕੋਟ ਪੈਂਟ ਦੇ ਰਹੇ ਆ 2995 ਚ।
ਦੇਖੋ ਜੀ, ਇਹ ਹੈਗੀ ਹੈ ਭਾਜੀ ਸਟਾਰਟਿੰਗ ਰੇਂਜ। ਬਾਜ਼ਾਰ ਦੇ ਵਿੱਚ 15,000 20,000 ਦਾ ਵੀ ਕੋਟ ਪੈਂਟ ਬਣਦਾ। ਉਹ ਜਦੋਂ ਦਿਖਾਉਂਦੇ ਆ ਨਾ ਡਿਜ਼ਾਈਨ ਲਾ ਕੇ ਸਟਾਈਲਿਸ਼, ਕੋਈ ਕਹਿੰਦਾ ਚੈੱਕ ਵਾਲਾ, ਕੋਈ ਕਹਿੰਦਾ ਡੋਬੀ ਵਾਲਾ, ਆਹ ਰੰਗ ਰੇਵੇਂ ਜੇ ਕਰਕੇ ਤੁਹਾਨੂੰ ਦਿਖਾਉਂਦੇ, ਸਟੂਡੀਓ ਬਹੁਤ ਵੱਡਾ। ਪਰ ਸਾਡੇ ਕੋਲੇ ਉਹ ਵੀ ਕੁਆਲਿਟੀਆਂ ਹੈਗੀਆਂ, ਸਾਡੇ ਕੋਲੇ ਉਹੋ ਜਿਹਾ ਸੈਟਅਪ ਵੀ ਸਾਰਾ ਹੈਗਾ ਵਾ, ਪਰ ਸਾਡੇ ਕੋਲੇ ਉਹੋ ਜਿਹਾ ਰੇਟ ਨਹੀਂ ਹੈਗਾ ਭਾਜੀ। ਆ ਵੀ ਚੈੱਕ ਕਰ ਲਓ, ਇਹ ਕੋਈ ਕੋਟ ਪੈਂਟ ਬਣੂਗਾ 5000 ਦਾ, ਕੋਈ ਬਣੂਗਾ 6000 ਦਾ। ਮੈਂ ਕਹਿੰਦਾ ਚੈਲੰਜ ਕਰਕੇ ਕਹਿੰਦੇ ਆ, ਸਾਡਾ ਕੱਪੜਾ ਲੈ ਜਾਓ, ਸਾਡੀ ਸਵਾਈ ਦੇਖ ਲਓ, ਬਾਜ਼ਾਰ ਘੁੰਮ ਲਿਓ, ਇਹੋ ਜਿਹੀ ਫਿਨਿਸ਼ਿੰਗ ਤੇ ਇਹੋ ਜਿਹੀ ਕੁਆਲਿਟੀ ਨਹੀਂ ਕਿਤੋਂ ਮਿਲਣੀ।
ਸੋ 3 ਪੀਸ ਕੋਟ ਪੈਂਟ 3760 ਚ। ਉਸ ਤੋਂ ਬਾਅਦ ਤੁਸੀਂ ਇਹ ਬਲੇਜ਼ਰਾਂ ਲੈਣੀਆਂ ਨਾ, ਦੇਖੋ ਵੂਲ ਦੇ ਵਿੱਚ ਕੱਪੜਾ, ਇਹਦੇ ਵਿੱਚ ਤੁਸੀਂ ਰੰਗ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਸੋ ਬਲੇਜ਼ਰਾਂ ਦੇ ਵਿੱਚ ਵੀ ਤੁਹਾਨੂੰ ਬਹੁਤ ਬੈਸਟ ਪ੍ਰਾਈਸ ਅਸੀਂ ਦੇ ਦੇਣਾ। ਕੁੜਤੇ ਪਜਾਮੇ, ਬਾਈ ਜੀ ਕੁੜਤਾ ਪਜਾਮਾ ਵਾਈਟ ਰੰਗ ਆ, ਪਰ ਥਾਨ ਬੜੇ ਲੱਗੇ ਹੋਏ ਇਹਦੇ ਵਿੱਚ।
ਦੇਖੋ ਜੀ, ਥਾਨ ਲੱਗਣ ਦਾ ਕਾਰਨ ਇਹ ਨਹੀਂ ਹੈ ਸਾਰੇ ਇੱਕੋ ਜਿਹੇ ਥਾਨ ਲਾਏ ਆ। ਕੋਈ ਪੇਪਰ ਕਾਟਨ ਹੈ, ਕੋਈ ਲੇਲਣ ਕਾਟਨ ਹੈ, ਕੋਈ ਗੀਜ਼ਾ ਕਾਟਨ ਹੈ, ਕੋਈ ਮੈਟੀ ਹੈ। ਵਾਈਟ ਦੇ ਵਿੱਚ ਸਾਡੇ ਕੋਲ 25 ਤੋਂ 26 ਕੁਆਲਟੀਆਂ ਜਿਹੜੀਆਂ ਸਭ ਤੋਂ ਟੌਪ ਨੇ, ਤੇ ਸਟਾਰਟਿੰਗ ਵਾਈਟ ਕੁੜਤੇ ਪਜਾਮੇ ਦੀ 700 ਰੁਪਏ ਤੋਂ ਸ਼ੁਰੂ ਹੋ ਜਾਂਦਾ। 700 ਰੁਪਏ ਮੀਟਰ ਨਹੀਂ ਜੀ, 700 ਰੁਪਏ ਦਾ 3.5 ਮੀਟਰ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ।
ਦੇਖੋ ਫਿਨਿਸ਼ਿੰਗ ਚੈੱਕ ਕਰੋ, ਚਮਕ ਦਮਕ ਦੇਖ ਲਓ, ਪੂਰੇ ਚਮਚਮ ਕਰਦੇ ਕੁੜਤੇ ਪਜਾਮੇ, ਜਿਹੜਾ 2500 ਦਾ ਬਾਜ਼ਾਰ 'ਚ ਤੇ 700 ਤੋਂ ਸ਼ੁਰੂ।
ਇਹ 'ਚ ਬਲੈਕ ਰੰਗ ਲੈ ਲਓ, ਲਾਈਟ ਕਲਰ ਲੈ ਲਓ, ਡਾਰਕ ਲੈ ਲਓ, ਕੁੜਤੇ ਪਜਾਮੇ ਕਹਿੰਦੇ ਮਾਲਵੇ ਵਾਲੇ ਇੱਥੇ ਆ ਗਏ ਹੁਣ। ਹੁਣ ਤੁਹਾਨੂੰ ਜੰਡਿਆਲੇ ਗੁਰੂ ਦੇ ਵਿੱਚ ਵੀ ਗੀਜ਼ਾ ਕਾਟਨ 'ਚ ਰੰਗ ਲੈ ਲਓ, ਚਾਹੇ ਮੇਟੀ 'ਚ ਲੈ ਲਓ, ਚਾਹੇ ਲੇਲਣ 'ਚ ਲੈ ਲਓ।
ਇਸ ਤੋਂ ਇਲਾਵਾ ਤੁਸੀਂ ਪੈਂਟਾਂ ਸ਼ਰਟਾਂ ਲੈਣੀਆਂ, ਸ਼ਰਟਾਂ ਦੇ ਵਿੱਚ ਦੇਖੋ ਲਾਈਨਿੰਗ ਦੇ ਵਿੱਚ ਲੈ ਲਓ, ਡਾਟ ਵਾਲੀਆਂ ਲੈ ਲਓ, ਚੈੱਕ ਵਾਲੀਆਂ ਲੈ ਲਓ, ਪਲੇਨ ਵਾਲੀਆਂ ਲੈ ਲਓ, ਕੈਜੂਅਲ ਫਾਰਮਲ ਜਿਹੜੀ ਮਰਜ਼ੀ ਤੁਸੀਂ ਸ਼ਰਟ ਲੈ ਲਓ। ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਤੁਹਾਨੂੰ ਰੇਂਜ ਮਿਲ ਜਾਣੀ। ਵੱਡੀ ਗੱਲ ਇਹ ਆ ਵੀ ਤੁਸੀਂ ਇੱਥੋਂ ਆਪਣੀ ਫਿਟਿੰਗ ਦੇ ਅਨੁਸਾਰ ਜਿਹੜਾ ਕਿ ਸਟਿਚ ਕਰਕੇ ਲੈ ਕੇ ਜਾ ਸਕਦੇ ਆ। ਸਾਡੇ ਟੇਲਰ ਦੇਖ ਲਓ, ਟੇਲਰ ਵੀ ਸਾਡੇ ਨੰਬਰ 1 ਹੈਗੇ ਆ। ਜਦੋਂ ਤੁਸੀਂ ਇੱਥੇ ਆਉਂਦੇ ਹੋ, ਕੱਪੜਾ ਤੁਸੀਂ ਪਸੰਦ ਕਰਦੇ ਹੋ, ਨਾਲ ਦੀ ਨਾਲ ਤੁਸੀਂ ਆਹ ਦੇਖ ਲਓ ਪੂਰਾ ਇੱਥੇ ਤਰੀਕੇ ਦੇ ਨਾਲ ਮੇਜ਼ਰਮੈਂਟ ਹੁੰਦੀ ਹੈ। ਮੇਜ਼ਰਮੈਂਟ ਕਰਨ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਚੈਲੰਜ ਕਰਦੇ ਹਾਂ, 3 ਘੰਟੇ ਦੇ ਵਿੱਚ ਕੋਟ ਪੈਂਟ ਤਿਆਰ ਕਰਕੇ ਦੇ ਦਿੰਦੇ ਆ। ਤੁਸੀਂ ਬਾਜ਼ਾਰ 'ਚ ਜਾਓਗੇ ਤਾਂ ਤੁਹਾਨੂੰ ਜਿਹੜਾ ਮਹੀਨਾ ਮਹੀਨਾ 20-20 ਦਿਨ, ਪਰ ਜੰਡਿਆਲੇ ਗੁਰੂ ਆਓ, ਸਿਰਫ 3 ਘੰਟੇ ਦੇ ਵਿੱਚ ਕੋਟ ਪੈਂਟ ਤਿਆਰ ਕਰਕੇ ਦੇ ਦਿਆਂਗੇ। ਹਰ ਤਰ੍ਹਾਂ ਫਾਇਦਾ। ਇੱਧਰ ਤੁਸੀਂ ਚੈੱਕ ਕਰ ਲਓ।
ਬਾਈ ਜੀ, ਇਹ ਗੱਲ ਧਿਆਨ ਰੱਖਿਓ, ਇਹ ਵੀਡੀਓ ਇਹ ਜੰਡਿਆਲੇ ਗੁਰੂ ਦੀ ਹੈ, ਜਿੱਥੇ ਚੈਲੰਜ ਕਰਦੇ ਆ 3 ਘੰਟਿਆਂ 'ਚ ਕੋਟ ਪੈਂਟ ਤਿਆਰ ਕਰਕੇ ਦਿੰਦੇ ਕੱਲੇ ਜੰਡਿਆਲੇ ਗੁਰੂ। ਔਰ ਦਸਤਾਰਾਂ ਟਾਈਆਂ ਦੇ ਵਿੱਚ ਚੈੱਕ ਕਰ ਲਓ ਜੀ, MATUSHREE DASTAR ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਫੁੱਲ ਵੈਲ ਦੇ ਵਿੱਚ, ਰੂਬੀਆ ਦੇ ਵਿੱਚ 550 ਤੋਂ ਪਲੱਸ ਰੰਗ ਹੈ। ਤੇ ਦੂਸਰੀ ਗੱਲ ਇਹ ਵੀ ਆ, ਅਸੀਂ ਚੈਲੰਜ ਕਰਕੇ ਕਹਿੰਦੇ ਆ ਪੱਕਾ ਬਿੱਲ ਕੱਟ ਕੇ ਦੇਈਦਾ ਦਸਤਾਰ ਦਾ, 90 ਦਿਨਾਂ ਦੀ ਗਾਰੰਟੀ, 3 ਮਹੀਨਿਆਂ ਦੀ ਗਾਰੰਟੀ ਲਿਖ ਕੇ ਦਿੰਨੇ ਆ। ਪੱਗ ਨੂੰ ਡੱਬ ਪੈ ਜਾਣ, ਝਿਰਕੀ ਟੋਕ ਵਾਪਸ ਕਰ ਜਾਓ, ਨਵੀਂ ਪੱਗ ਲੈ ਜਾਓ।
ਦੇ ਬਹੁਤ ਸਾਰੀਆਂ ਵੈਰਾਈਟੀਆਂ ਦਸਤਾਰਾਂ ਦੇ ਨਾਲ ਤੁਸੀਂ ਮੈਚ ਕਰਕੇ ਟਾਈਆਂ ਲੈ ਕੇ ਜਾ ਸਕਦੇ ਆ। 550 ਤੋਂ ਵੱਧ ਰੰਗ, ਰੰਗ ਫੇਡ ਹੋ ਜਾਵੇ, 3 ਮਹੀਨੇ ਦੇ ਅੰਦਰ ਅੰਦਰ ਪੱਗ ਦੇ ਕੇ ਨਵੀਂ ਲੈ ਜਾਓ। ਆਹ ਦੇਖੋ ਡਿਜ਼ਾਈਨ ਚੈੱਕ ਕਰੋ ਤੁਸੀਂ, ਗੂਗਲ ਤੋਂ ਫੋਟੋ ਚੱਕ ਲਿਓ, ਫੇਸਬੁੱਕ ਤੋਂ ਫੋਟੋ ਚੱਕ ਲਿਓ, ਜਿਹੜੇ ਮਰਜ਼ੀ ਸਿੰਗਰ ਨੇ, ਜਿਹੜੇ ਮਰਜ਼ੀ ਐਕਟਰ ਨੇ ਆਹ ਚੀਜ਼ਾਂ ਲੌਂਗ ਕੋਟ ਪਾਏ ਆ, ਜਿਹੜੀ ਮਰਜ਼ੀ ਵੈਰਾਈਟੀ ਸੇਮ ਉਦਾਂ ਦੀ ਚੀਜ਼ ਤੁਹਾਨੂੰ ਅਸੀਂ ਤਿਆਰ ਕਰਕੇ ਦੇ ਦੇਣੀ ਆ। ਬਾਈ ਜੀ ਲਾਈਨਿੰਗ ਦਾ ਕੱਪੜਾ ਹੈਗਾ ਆਪਣੇ ਕੋਲ?
ਦੇਖੋ ਜੀ, ਲਾਈਨਿੰਗ ਦਾ ਕੱਪੜਾ ਸਾਡੇ ਕੋਲ ਸਭ ਤੋਂ ਬੈਸਟ ਹੈ। ਬਾਜ਼ਾਰ ਦੇ ਵਿੱਚ ਤੁਸੀਂ 10-15 ਹਜ਼ਾਰ ਵਾਲਾ ਲੇਡੀ ਸੂਟ ਲੈ ਲੈਂਦੇ ਸਿੰਥੈਟਿਕ, ਪਰ ਲਾਈਨਿੰਗ ਦੇਸੀ ਜੀ ਲਾ ਲੈਂਦੇ। ਹੁਣ ਦੇਸੀ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈ। MATUSHREE DASTAR ਦੀ ਤੁਹਾਡੇ ਕੋਲ ਕੁਆਲਿਟੀ ਆ ਚੁੱਕੀ ਸਭ ਤੋਂ ਵਧੀਆ, ਜਿਹੜੀ ਕਿ ਅਸੀਂ ਲਾਈਨਿੰਗ 40 ਰੁਪਏ ਮੀਟਰ ਤੋਂ ਸ਼ੁਰੂ ਕਰਦੇ ਹਾਂ ਤੇ ਫੁੱਲ ਗਾਰੰਟੀ ਦਿੰਦੇ ਹਾਂ, 550 ਤੋਂ ਵੱਧ ਰੰਗ ਦਿੰਦੇ ਹਾਂ ਜੀ।
ਸੋ ਦਵਾ ਦਵਾ ਆ ਜਾਓ ਜੀ, ਹੁਣ ਹੋਰ ਪਾਸੇ ਜਾਓ ਨਾ, ਲੁੱਟਾਂ ਕਰਾਓ ਨਾ, Jandiala Guru MATUSHREE DASTAR ਦੇ ਸਟੋਰ ਤੇ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jandiala Guru.